waheguru ji ਕਾ khalsa, waheguru ji ਕੀ ਫਤਿਹ।
ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ, ਗੁਰਵਣ ਤਿਨ ਹਰਿਆ ਕੀਤਿਆ ਨਾਨਕ ਕਿਆ ਮਨੁੱਖ। ਜਦੋਂ ਇਹਨਾਂ ਬਚਨਾਂ ਨੂੰ ਧਿਆਨ ਨਾਲ ਪੜ੍ਹਦੇ ਹਾਂ ਤਾਂ ਸਮਝ ਪੈਂਦੀ ਹੈ ਕਿ ਸਾਨੂੰ ਤੇ ਬਹੁਤਿਆਂ ਨੂੰ ਮੰਗਣਾ ਵੀ ਨਹੀਂ ਆਉਂਦਾ। ਮਹਾਰਾਜ ਜੀ ਇੱਕ ਥਾਂ ਤੇ ਕਹਿੰਦੇ ਕਿਆ ਮੰਗੋ ਕਿਛ ਥਿਰ ਨਾ ਰਹਾਈ, ਕਹਿੰਦੇ ਜੀ ਕੁਝ ਵੀ ਨਹੀਂ ਟਿਕਿਆ ਰਹਿਣ ਵਾਲਾ। ਆਪਣੇ ਵਿੱਚੋਂ ਬਹੁਤ ਐਸੇ ਨੇ ਸੱਚੀ ਸੱਚੇ ਦਿਲੋਂ ਕਬੂਲੀਏ ਸਮੇਤ ਮੇਰੇ, ਸਾਨੂੰ ਤੇ ਅਰਦਾਸ ਵੀ ਨਹੀਂ ਕਰਨੀ ਆਉਂਦੀ। ਮੈਂ ਇੱਕ ਦਿਨ ਬੜੀ ਪਿਆਰੀ ਗਾਥਾ ਪੜ੍ਹ ਰਿਹਾ ਸਾਂ, ਦੱਸਦੇ ਕਹਿੰਦੇ ਇੱਕ ਵਾਰੀ ਹਜ਼ਰਤ ਮੁਹੰਮਦ ਸਾਹਿਬ ਇਹਨਾਂ ਦਾ ਕੋਈ ਨੇੜੇ ਰਹਿਣ ਵਾਲਾ ਸੇਵਕ ਬਹੁਤ ਬਿਮਾਰ ਹੋ ਗਿਆ। ਮੁਹੰਮਦ ਸਾਹਿਬ ਆਪ ਉਹਦਾ ਪਤਾ ਲੈਣ ਗਏ, ਬੰਦਾ ਸੁੱਕ ਕੇ ਤੀਲਾ ਹੋ ਗਿਆ। ਜਦੋਂ ਪਤਾ ਲੈਣ ਗਏ ਤੇ ਜਦੋਂ ਮੁਹੰਮਦ ਸਾਹਿਬ ਉਹਦੇ ਘਰੇ ਪਹੁੰਚੇ ਤੇ ਉਹ ਤੇ ਖਿੜ ਉੱਠਿਆ। ਉਹਨੂੰ ਚਾਅ ਚੜ੍ਹ ਗਿਆ ਕਿ ਜਿਹਨੂੰ ਮੈਂ ਆਪਣਾ ਗੁਰੂ ਪੈਗੰਬਰ ਮੰਨਦਾ ਮੇਰੇ ਘਰੇ ਆਇਆ ਆ। ਨਮਸਕਾਰ ਕੀਤੀ, ਖੇੜੇ ਵਿੱਚ ਆ ਗਿਆ। ਕਹਿੰਦਾ ਮੇਰੇ ਵੱਡੇ ਭਾਗ ਤੁਸੀਂ ਮੈਨੂੰ ਦਰਸ਼ਨ ਦੀਦਾਰ ਦਿੱਤੇ, ਆਪਣੀਆਂ ਰਹਿਮਤਾਂ ਬਖਸ਼ਿਸ਼ਾਂ ਲੈ ਕੇ ਮੇਰੇ ਘਰੇ ਆਏ। ਕਹਿੰਦੇ ਮੇਰੇ ਬਹੁਤ ਵੱਡੇ ਭਾਗ ਤੁਹਾਡੀ ਮੇਰੇ ਤੇ ਬਖਸ਼ਿਸ਼ ਹੋਈ। ਹਾਲ ਚਾਲ ਪੁੱਛਿਆ। ਉਹਨੇ ਪੁੱਛਿਆ, ਕਹਿੰਦਾ ਮੁਹੰਮਦ ਸਾਹਿਬ ਜੀ ਕੀ ਕਾਰਨ ਹੈ ਕਿ ਮੇਰੇ ਤੇ ਆ ਐਡੀ ਵੱਡੀ ਬਿਪਤਾ ਆਈ? ਮੁਹੰਮਦ ਸਾਹਿਬ ਜੀ ਕਹਿਣ ਲੱਗੇ ਤੈਨੂੰ ਤੇ ਅਰਦਾਸ ਕਰਨੀ ਵੀ ਨਹੀਂ ਆਉਂਦੀ। ਕਹਿੰਦੇ ਤੂੰ ਖੁਦਾ ਅੱਗੇ ਬੇਨਤੀਆਂ ਕਰਦਾ ਸੈਂ, ਕਹਿੰਦੇ ਤੇਰੀ ਗਲਤ ਮੰਗ ਸੀ। ਉਹਨੇ ਹੱਥ ਜੋੜੇ, ਕਹਿੰਦਾ ਜੀ ਮੈਨੂੰ ਤੇ ਯਾਦ ਨਹੀਂ ਹੈ, ਤੁਸੀਂ ਕਿਰਪਾ ਕਰੋ ਮੈਨੂੰ ਯਾਦ ਕਰਾਓ ਕਿ ਮੈਂ ਕਿਹੜੀ ਐਵੇਂ ਦੀ ਦੁਆ ਕੀਤੀ ਜਿਹੜੀ ਗਲਤ ਸੀਗੀ। ਮੁਹੰਮਦ ਸਾਹਿਬ ਨੇ ਕਿਰਪਾ ਕੀਤੀ, ਉਹਨੂੰ ਯਾਦ ਆ। ਉਹਨੇ ਹੱਥ ਜੋੜੇ, ਕਹਿੰਦਾ ਜੀ ਮੈਂ ਮਾਫੀ ਮੰਗਦਾ, ਤੁਸੀਂ ਹਮੇਸ਼ਾ ਕਹਿੰਦੇ ਸੀ ਕਿ ਪਾਪ ਨਹੀਂ ਕਰਨੇ ਚਾਹੀਦੇ, ਗੁਨਾਹ ਨਹੀਂ ਕਰਨੇ ਚਾਹੀਦੇ, ਕਹਿੰਦੇ ਇਹਦੀ ਸਜ਼ਾ ਮਿਲਦੀ ਏ। ਕਹਿੰਦੇ ਮੈਂ ਜ਼ਿੰਦਗੀ ਵਿੱਚ ਕਰ ਬੈਠਾ, ਮੇਰੇ ਤੋਂ ਹੋ ਗਏ। ਕਹਿੰਦੇ ਹੁਣ ਮੇਰੇ ਅੰਦਰ ਕੀ ਚੱਲਦਾ ਸੀ ਕਿ ਮੇਰੇ ਕੋਲ ਐਡੀ ਤਾਕਤ ਨਹੀਂ ਸੀ ਕਿ ਮੈਂ ਇਹਨਾਂ ਗੁਨਾਹਾਂ ਦੀ ਸਾਹਮਣਾ ਕਰ ਸਕਾਂ, ਮਾਫੀਆਂ ਮੰਗ ਸਕਾਂ। ਕਹਿੰਦੇ ਇੰਨਾ ਜਪ ਤਪ ਨਹੀਂ ਸੀ। ਕਹਿੰਦੇ ਮੈਂ ਆਪਣੀਆਂ ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਐ ਖੁਦਾ ਮੈਂ ਜੋ ਕਰਮ ਕੀਤੇ ਨੇ ਮੈਨੂੰ ਇਹਨਾਂ ਦੀ ਸਜ਼ਾ ਦੇ, ਮੈਨੂੰ ਇਹਨਾਂ ਦੀ ਸਜ਼ਾ ਦੇ। ਕਹਿੰਦੇ ਮੇਰੇ ਜਿਉਂਦੇ ਜੀ ਮੈਨੂੰ ਇਹਨਾਂ ਦਾ ਭੁਗਤਾਨ ਕਰਾ ਦੇ। ਕਹਿੰਦੇ ਉਹ ਦੁਆ ਸੁਣੀ ਗਈ, ਫਿਰ ਦੁਆ ਸੁਣੀ ਗਈ। ਚੰਗਾ ਭਲਾ ਬੰਦਾ ਸੁੱਕ ਕੇ ਤੀਲਾ ਹੋ ਗਿਆ, ਐਡੇ ਬੁਰੇ ਤੋਂ ਬੁਰੇ ਹਾਲਾਤ ਆਏ, ਇੰਨਾ ਦਰਦ ਹੰਡਾਉਣਾ ਪਿਆ, ਇੰਨੀ ਬਿਪਤਾ ਮੁਸੀਬਤ ਝੱਲਣੀ ਪਈ। ਮੁਹੰਮਦ ਸਾਹਿਬ ਕਹਿੰਦੇ ਫਿਰ ਤੈਨੂੰ ਤੇਰੀ ਗਲਤੀ ਯਾਦ ਏ? ਉਹਨਾਂ ਫਿਰ ਝਿੜਕਿਆ, ਕਹਿੰਦੇ ਤੂੰ ਐਡਾ ਕਿੱਡਾ ਕੁ ਸਿਆਣਾ ਆ ਗਿਆ ਕਿ ਤੂੰ ਖੁਦਾ ਨੂੰ ਕਹੇ ਕਿ ਮੈਂ ਜੋ ਚਾਹੁੰਨਾ ਤੂੰ ਉਵੇਂ ਨਿਆਂ ਕਰ। ਕਹਿੰਦੇ ਉਹਦਾ ਨਿਆਂ ਉਹਦੀ ਬਖਸ਼ਿਸ਼ ਏ, ਉਹਦਾ ਤਰਸ ਆ, ਉਹਦੀ ਕਿਰਪਾ ਆ, ਉਹਦਾ ਮਾਫ ਕਰਨਾ ਹੀ ਸੁਭਾਅ ਆ। ਇਹੀ ਉਹਦੀ ਸਭ ਤੋਂ ਵੱਡੀ ਰਹਿਮਤ ਵਰਦੀ ਮੇਰੇ ਤੁਹਾਡੇ ਉੱਪਰ। ਮੁਹੰਮਦ ਸਾਹਿਬ ਜੀ ਨੇ ਜਦੋਂ ਸਮਝਾਇਆ, ਉਹਨੇ ਮਾਫੀ ਮੰਗੀ। ਮੁਹੰਮਦ ਸਾਹਿਬ ਨੇ ਕਿਹਾ ਕਦੇ ਵੀ ਇਹ ਅਰਦਾਸ ਨਹੀਂ ਕਰਨੀ ਚਾਹੀਦੀ, ਬੇਨਤੀ ਨਹੀਂ ਕਰਨੀ ਚਾਹੀਦੀ, ਦੁਆ ਨਹੀਂ ਮੰਗਣੀ ਚਾਹੀਦੀ ਕਿ ਰੱਬਾ ਮੈਨੂੰ ਮੇਰੇ ਮਾੜੇ ਕਰਮਾਂ ਦੀ ਸਜ਼ਾ ਦੇ। ਕਹਿੰਦੇ ਨਹੀਂ, ਰੱਬ ਨੂੰ ਇਹ ਕਹਿਣਾ ਚਾਹੀਦਾ ਕਿ ਐ ਪਰਮਾਤਮਾ ਮੇਰੇ ਗੁਨਾਹ ਬਖਸ਼, ਮੇਰੇ ਤੇ ਤਰਸ ਕਰ, ਮੇਰੇ ਤੇ ਆਪਣੀ ਰਹਿਮਤ ਕਰ, ਮੈਨੂੰ ਹਮੇਸ਼ਾ ਆਪਣੇ ਲੜ ਲਾ ਕੇ ਰੱਖ। ਜਦੋਂ ਆਹ ਅਰਦਾਸਾਂ ਕਰਾਂਗੇ ਰੱਬ ਫਿਰ ਬੰਦਗੀ ਵੀ ਦਿੰਦਾ ਤੇ ਗੁਨਾਹ ਵੀ ਮਾਫ ਕਰਦਾ ਆ।